ਕਹਿਣਗੇ, ਨਾਲ ਹੀ ਖਾਈ ਸਾਹਿਬ ਨੂੰ ਉਹ welcome ਕਹਿਣਗੇ। ਉਸ ਤੋਂ ਬਾਅਦ ਸਰਦਾਰ ਜਗਜੀਤ ਸਿੰਘ ਜੀ ਖਾਈ ਨੂੰ ਬਤੌਰ ਪਾਰਟੀ ਦੇ ਵਿੱਚ ਸਾਬਕਾ ਮੰਤਰੀ ਸਰਦਾਰ ਦਰਸ਼ਨ ਸਿੰਘ ਜੀ ਬਰਾੜ ਸਾਹਿਬ, ਸਰਦਾਰ ਹਰੀ ਸਿੰਘ ਜੀ ਖਾਈ, ਸਰਦਾਰ ਐਡਵੋਕੇਟ ਧਰਮਪਾਲ ਸਿੰਘ ਤੇ ਸਮੁੱਚੀ ਲੀਡਰਸ਼ਿਪ ਉਹਨਾਂ ਨੂੰ ਪਾਰਟੀ ਦੇ ਵਿੱਚ ਸਰੋਪਾ ਦੇ ਕੇ ਉਹਨਾਂ ਦੀ ਸ਼ਮੂਲੀਅਤ ਕਰਵਾਉਣਗੇ। ਹੁਣ ਮੈਂ ਬੇਨਤੀ ਕਰਦਾ ਸਰਦਾਰ ਭੁਪਿੰਦਰ ਸਿੰਘ ਸਾਹੂ ਕਿ ਉਹ ਆ ਕੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ, ਤੁਹਾਨੂੰ ਜੀ ਆਇਆਂ ਕਹਿਣਗੇ। ਭੁਪਿੰਦਰ ਸਿੰਘ ਜੀ ਸਾਹੂ ਕੇ ਹਲਕਾ ਇੰਚਾਰਜ ਕਾਂਗਰਸ ਪਾਰਟੀ ਨਿਹਾਲ ਸਿੰਘ ਵਾਲਾ।
ਬਹੁਤ ਹੀ ਸਤਿਕਾਰਯੋਗ ਮੇਰੇ ਸਾਹਮਣੇ ਬੈਠੇ ਹਲਕਾ ਨਿਹਾਲ ਸਿੰਘ ਵਾਲੇ ਦੀ ਸਾਰੀ ਕਾਂਗਰਸ ਪਾਰਟੀ ਦੀ ਸਮੁੱਚੀ ਰੀੜ੍ਹ ਦੀ ਹੱਡੀ ਹੈ ਜਿਹੜੀ ਵਰਕਰ ਸਾਹਿਬਾਨ ਅਤੇ ਸਟੇਜ ਤੇ ਬਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹੇ ਦੇ ਪ੍ਰਧਾਨ ਹਰੀ ਸਿੰਘ ਜੀ ਖਾਈ ਸਾਹਿਬ, ਉਹਨਾਂ ਦੇ ਨਾਲ ਸਾਬਕਾ ਮੰਤਰੀ, ਸਾਬਕਾ ਐਮਐਲਏ ਸਰਦਾਰ ਦਰਸ਼ਨ ਸਿੰਘ ਜੀ ਬਰਾੜ, ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ। ਮਨਜੀਤ ਸਿੰਘ ਜੀ ਹੁੱਡਾ ਸਾਹਿਬ ਜਿਹੜੇ ਕਿ ਕੋਆਰਡੀਨੇਟਰ ਹੈ, ਉਹ ਸਾਡੇ ਵਾਸਤੇ ਆਏ ਆ ਤੇ ਅਸੀਂ ਉਹਨਾਂ ਦਾ welcome ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਅਤੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਨੌਜਵਾਨ ਆਗੂ ਸਰਦਾਰ ਮਹੇਸ਼ਿੰਦਰ ਸਿੰਘ ਦੇ ਬੇਟੇ ਧਰਮਪਾਲ ਜੀ ਬੀਬੀ ਉਹ ਪਹੁੰਚੇ। ਉਹਨਾਂ ਦੇ ਨਾਲ ਤਕਰੀਬਨ ਸਾਰੇ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ ਦੇ ਸਰ, ਬਹੁਤ ਹੀ ਸਤਿਕਾਰਯੋਗ ਸਾਰੀ ਸਮੁੱਚੀ ਲੀਡਰਸ਼ਿਪ ਕਹਿੰਦੀ ਕਿ ਕਿਉਂਕਿ ਲੰਬੀ ਲਿਸਟ ਹੈ, ਨਾਮ ਰਹਿ ਜਾਂਦਾ ਹੈ, ਮਹਿਸੂਸ ਕਰਦੇ ਹਾਂ। ਸਾਹਮਣੇ ਤੁਸੀਂ ਬੈਠੇ ਹੋ, ਤੁਸੀਂ ਵੀ ਬਹੁਤ ਸਤਿਕਾਰਯੋਗ ਹੋ, ਇਸ ਕਰਕੇ ਬਹੁਤ ਨਾਮਵਰ ਸ਼ਖਸੀਅਤਾਂ ਹੀ ਆਈਆਂ। ਸਰਦਾਰ ਸੇਵਕ ਸਿੰਘ ਜੀ ਸੱਗੜ ਸਾਹਿਬ ਦੇ ਬੇਟੇ ਉਹ ਪਹੁੰਚੇ ਹੈ, ਉਹਨਾਂ ਦੇ ਲਈ ਮੇਰੀ ਹੱਥ ਬੰਨ੍ਹ ਕੇ ਬੇਨਤੀ ਕਿ ਸਾਰੇ ਸਤਿਕਾਰਯੋਗ ਕਿ ਨਾਮ ਰਹਿ ਜਾਂਦਾ ਕਿ ਲੰਬਾ ਲਿਸਟ ਹੈ, ਇਸ ਕਰਕੇ ਮਹਿਸੂਸ ਹੁੰਦਾ ਕਿ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਜਿੱਥੇ ਜੀ ਆਇਆਂ ਨੂੰ ਆਖਦਾ, ਤੁਹਾਡਾ welcome ਕਰਦਾ, ਤੁਹਾਡਾ ਧੰਨਵਾਦ ਕਰਦਾ, ਉੱਥੇ ਸਾਡੇ ਬਹੁਤ ਹੀ ਇਸ ਹਲਕੇ ਦੀ ਮਾਣਮੱਤੀ ਸ਼ਖਸੀਅਤ, ਧਾਰਮਿਕ ਸ਼ਖਸੀਅਤ, ਸਾਡੇ ਸਭ ਬਹੁਤ ਸਤਿਕਾਰਯੋਗ ਬੀਬੀਆਂ ਸਾਡੀਆਂ ਸਾਰੀਆਂ ਆਈਆਂ, ਜੀ ਆਇਆਂ ਨੂੰ ਆਖਦੇ। ਮੇਰੀ ਮੁਰਾਦ ਸਾਡੇ ਬਹੁਤ ਹੀ ਸਤਿਕਾਰਯੋਗ ਜਗਜੀਤ ਸਿੰਘ ਜੀ ਖਾਈ, ਜਿਹੜੇ ਕਿ ਨੰਬਰਦਾਰ ਯੂਨੀਅਨ ਦੇ ਪ੍ਰਧਾਨ ਵੀ ਰਹੇ ਜ਼ਿਲ੍ਹੇ ਦੇ, ਹੋਰ ਬਹੁਤ ਵੱਡੀਆਂ ਉਹਨਾਂ ਨੇ ਜਿਹੜੀਆਂ ਮੱਲਾਂ ਮਾਰੀਆਂ, ਭਾਵੇਂ ਸਾਹਿਤਕ ਤੌਰ ਤੇ ਇਤਿਹਾਸ ਦੇ ਪੰਨਿਆਂ ਤੋਂ ਉਹ ਬਹੁਤ ਵੱਡੇ ਜਾਣੂ, ਕਵੀਸ਼ਰ ਦੇ ਤੌਰ ਤੇ ਵੀ ਉਹਨਾਂ ਨੇ ਬਹੁਤ ਵੱਡੀ ਭੂਮਿਕਾ ਜਿਹੜੀ ਪੰਜਾਬ ਦੇ ਵਿੱਚ, ਮਾਲਵੇ ਦੇ ਵਿੱਚ ਨਿਭਾਈ ਹੈ। ਮਾਲਵੇ ਬਾਰੇ ਪੂਰਾ ਪੂਰਾ ਪਤਾ। ਅੱਜ ਬਹੁਤ ਵੱਡਾ ਉਹਨਾਂ ਦੇ ਸ਼ਾਮਲ ਹੋਣ ਤੇ ਪਾਰਟੀ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ। ਇਸ ਕਰਕੇ ਪਾਰਟੀ ਵੱਲੋਂ ਉਹਨਾਂ ਨੂੰ ਸਾਰਿਆਂ ਵੱਲੋਂ, ਤੁਹਾਡੇ ਵੱਲੋਂ, ਸਾਰੀ ਸਮੁੱਚੀ ਲੀਡਰਸ਼ਿਪ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਿਆ ਜਾਂਦਾ, ਧੰਨਵਾਦ ਕੀਤਾ ਜਾਂਦਾ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜਾਂਦਾ ਕਿ ਪਾਰਟੀ ਦੇ ਵਿੱਚ ਤੁਹਾਡਾ ਮਾਣ ਸਤਿਕਾਰ ਹੋਊਗਾ, ਤੁਹਾਡਾ ਪੂਰਾ welcome ਕੀਤਾ ਜਾਊਗਾ, ਪਾਰਟੀ ਦੇ ਮੂਹਰਲੀਆਂ ਸੰਗਤ ਦੇ ਵਿੱਚ ਤੁਹਾਡੇ ਨੂੰ ਅੱਗੇ ਰੱਖ ਕੇ ਚੱਲਿਆ ਜਾਊਗਾ। ਇਸ ਕਰਕੇ ਅੱਜ ਜਿਸ ਸੰਬੰਧ ਵਿੱਚ ਚੋਣ ਹੋਣੀ ਹੈ, ਉਸ ਸੰਬੰਧ ਵਿੱਚ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਚੋਣਾਂ ਜਿਹੜੀਆਂ ਸਿਰ ਤੇ ਆ ਗਈਆਂ, ਕੱਲ੍ਹ ਤੋਂ ਨਾਮਜ਼ਦਗੀ ਸ਼ੁਰੂ ਹੋਣੀ ਹੈ। ਪਰ ਟਾਈਮ ਸਰਕਾਰ ਨੇ, ਧੋਖੇਬਾਜ਼ ਸਰਕਾਰ ਨੇ ਬੜਾ ਟਾਈਮ ਘੱਟ ਦਿੱਤਾ, ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਅਸੀਂ ਤਾਂ ਬੰਦੇ ਤਿਆਰ ਕਰੀ ਬੈਠੇ ਆ ਵੀ ਇਹ ਪਰ ਗੁੱਸੇ 'ਚ ਪੈ ਜਾਣਗੇ। ਪਰ ਅੱਜ ਜਿਹੜੀ ਮੀਟਿੰਗ ਦੇ ਵਿੱਚ ਭਾਵੇਂ ਤੁਸੀਂ ਕੱਲ੍ਹ ਦੀ ਸੁਨੇਹੇ ਲਾਏ ਆ, ਪਰਸੋਂ ਜਿਹੜਾ ਇਹ ਮੀਟਿੰਗ ਦਾ ਏਜੰਡਾ ਸ਼ੁਰੂ ਕੀਤਾ ਸੀ, ਪਰ ਬਹੁਤ ਵੱਡੀ ਗਿਣਤੀ 'ਚ ਅੱਜ ਮਨ ਨੂੰ ਬਹੁਤ ਵੱਡਾ ਖੁਸ਼ੀ ਹੋਈ ਹੈ ਕਿ ਤੁਸੀਂ ਸਾਰੇ ਕਾਂਗਰਸ ਜਿਹੜੇ ਵਰਕਰ ਹੈ ਉਹਨਾਂ 'ਚ ਹੌਸਲਾ ਬਹੁਤ ਆ। ਇਸ ਕਰਕੇ ਤੁਹਾਡੇ ਹੌਸਲੇ ਕਰਕੇ ਸਾਰਿਆਂ ਦਾ ਹੌਸਲਾ ਵੱਧਦਾ ਹੈ। ਇਸ ਕਰਕੇ ਆਉਣ ਵਾਲੀ ਸਰਕਾਰ ਹੈ ਜਿਹੜੀ ਤੁਹਾਡੀ ਬਣਨੀ। ਮੇਰੇ ਹੱਥ ਬੰਨ੍ਹ ਕੇ ਬੇਨਤੀ, ਤਕੜੇ ਹੋ ਜਾਓ, ਕਿਸੇ ਦੇ ਸੋਚਣ ਦੀ ਲੋੜ ਨਹੀਂ। ਵੇਖੋ, ਧੜਿਆਂ ਬੰਦੇ ਤੋਂ ਉੱਠ ਕੇ ਜੇ ਆਪਾਂ ਸਰਕਾਰ ਬਣਾਵਾਂਗੇ, ਸਰਕਾਰ ਦੇ ਵਿੱਚ ਕੋਈ ਇੱਕ ਮੁੱਖ ਮੰਤਰੀ ਨਹੀਂ ਹੁੰਦਾ, ਇੱਕ ਕੋਈ ਐਮਐਲਏ ਹੁੰਦਾ। ਸਾਰੀ ਸਰਕਾਰ ਦੇ ਵਿੱਚ ਤੁਹਾਡੇ ਬਹੁਤ ਅਹੁਦੇ ਹੁੰਦੇ ਆ, ਬਹੁਤ ਮਾਣ ਸਤਿਕਾਰ ਹੁੰਦਾ, ਸਾਰੇ ਵਰਕਰਾਂ ਨੂੰ ਮਾਣ ਸਤਿਕਾਰ ਬਣਦਾ। ਇਸ ਕਰਕੇ ਭਾਈ ਤਕੜੇ ਹੋ, ਆਪਦੀ ਪਾਰਟੀ ਹੈ, ਸਰਕਾਰ ਆਪਦੀ ਹੈ, ਤਾਂ ਹਰ ਇੱਕ ਦੀ ਪੁੱਛ ਗਿੱਛ ਹੈ। ਕਿਉਂਕਿ ਜਿਸ ਤਰ੍ਹਾਂ ਪਿੱਛੇ ਵੀ ਆਪਾਂ ਭਾਵੇਂ ਕੌਂਸਲ ਲਾਇਆ ਸੀ, ਸਾਡੇ ਬਹੁਤ ਹੀ ਸਤਿਕਾਰਯੋਗ ਜਗਤਾਰ ਸਿੰਘ ਜੀ ਢੁੱਡੀਕੇ, ਜਿਹੜੇ ਕਿ ਅਕਾਲੀ ਦਲ ਦੇ ਵਿੱਚੋਂ ਬਹੁਤ ਵੱਡਾ ਜੱਤਵਾਲ ਸਰਕਲ ਦੇ ਵਿੱਚੋਂ ਲਾਇਆ ਸੀ, ਅੱਜ ਵੀ ਜਿਹੜੇ ਬਹੁਤ ਵੱਡੀ ਆਪਣੀ ਸ਼ਖਸੀਅਤ ਨੂੰ ਸ਼ਾਮਲ ਕਰਨ ਲੱਗੇ। ਅਕਾਲੀ ਦਲ ਹੈ ਜਿਹੜਾ, ਉਹ ਆਪਸ ਵਿੱਚ ਆਪਦੇ ਬੰਦੇ ਨੂੰ ਸ਼ਾਮਲ ਕਰ ਲੈਂਦਾ, ਦੋ ਧੜੇ ਹੋਏ ਪਏ ਆ। ਹੁਣ ਇਸ ਵਾਰ ਤੁਹਾਡੇ ਕੋਲ ਬਹੁਤ ਵੱਡਾ ਮੌਕਾ ਕਾਂਗਰਸ ਪਾਰਟੀ ਕੋਲ। ਵੇਖੋ, ਇਕੱਲੇ ਇਕੱਲੇ ਬੰਦੇ ਨੂੰ ਵਾਰਡ ਦੇ ਵਿੱਚ ਸਭ ਨੂੰ ਪਤਾ ਵੀ ਕਾਂਗਰਸ ਸਰਕਾਰ ਆ ਜਾਣੀ ਹੈ, ਪਰ ਤੁਸੀਂ ਹਰ ਇੱਕ ਬੰਦਾ ਆਪਣੇ ਇਹ ਸੋਚੋ ਵੀ ਸਾਡੀ ਸਰਕਾਰ ਬਣਨੀ, ਮੈਂ ਹੀ ਐਮਐਲਏ ਬਣਨਾ, ਮੈਂ ਹੀ ਮੁੱਖ ਮੰਤਰੀ ਬਣਨਾ। ਇਸ ਕਰਕੇ ਤਕੜੇ ਹੋ ਕੇ ਆਪਾਂ ਚੋਣ ਦੇ ਵਿੱਚ ਜਿਹਨੂੰ ਵੀ ਟਿਕਟ ਦਿੱਤੀ, ਕਿਉਂਕਿ ਟਿਕਟ ਤਾਂ ਤੁਸੀਂ ਦੇਣੀ ਹੈ। ਤੁਸੀਂ ਜਿਹੜਾ ਬੰਦਾ ਨਾਮ ਦਿਓਗੇ, ਪਿੰਡ ਦੇ ਇਕੱਠੇ ਹੋ ਕੇ, ਭਾਵੇਂ ਜ਼ਿਲ੍ਹਾ ਪ੍ਰੀਸ਼ਦ ਦਾ, ਭਾਵੇਂ ਬਲਾਕ ਸੰਮਤੀ ਹੈ, ਉਹਨੂੰ ਆਪਾਂ ਸਾਰਿਆਂ ਨੇ ਤਕੜੇ ਹੋ ਕੇ, ਕੋਈ ਬੰਦਾ ਹੋਵੇ, ਕੋਈ ਕੈਂਡੀਡੇਟ ਹੋਵੇ, ਇਹ ਨਹੀਂ ਦੇਖਣਾ, ਆਪਾਂ ਪੰਜਾ ਦੇਖਣਾ, ਆਪਣੀ ਕਾਂਗਰਸ ਪਾਰਟੀ ਦੇਖਣੀ ਹੈ। ਉਹਦੇ ਲਈ ਪੂਰੀ ਦਿਨ ਰਾਤ ਇੱਕ ਕਰ ਦੇਣਾ ਤੇ ਆਪਾਂ ਚੌਦਾਂ ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਉਸ ਕੈਂਡੀਡੇਟ ਨੂੰ ਜਿਤਾਉਣਾ। ਵੇਖੋ, ਬਹੁਤ ਕੈਂਡੀਡੇਟ ਜਿਹੜੀਆਂ ਬਲਾਕ ਸੰਮਤੀਆਂ, ਜਿਹੜਾ ਸਾਨੂੰ ਪੰਜ ਛੇ ਜ਼ੋਨ ਤਾਂ ਸਾਨੂੰ ਪਤਾ ਲੱਗ ਗਿਆ ਵੀ ਇਸ ਜ਼ੋਨ 'ਚ ਤਾਂ ਆਪਾਂ ਜਿੱਤੇ ਪਏ ਹਾਂ ਪੰਜ ਛੇ ਸੀਟਾਂ ਤੋਂ, ਤੇ ਸੀਟਾਂ ਆਪਾਂ ਬਹੁਤ ਜ਼ਿਆਦਾ ਬਹੁਮਤ ਲਵਾਂਗੇ। ਇਹ ਤਕੜੇ ਹੋ, ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਅੱਜ ਮੈਂ ਧੰਨਵਾਦੀ ਹਾਂ ਸਾਰੀ ਲੀਡਰਸ਼ਿਪ ਦਾ, ਸੀਨੀਅਰ ਲੀਡਰਸ਼ਿਪ ਬੈਠੀ ਹੈ ਤੇ ਸਾਰੀ ਤਕਰੀਬਨ ਹਲਕੇ ਦੇ ਵਿੱਚ ਕੋਈ ਪਿੰਡ ਨਹੀਂ ਰਿਹਾ, ਕਿਉਂਕਿ ਅੱਜ ਇੱਕ ਦੋ ਦੋ ਬੰਦੇ ਜਿਹੜੇ ਮੇਨ ਤਿੰਨ ਤਿੰਨ ਬੰਦੇ ਸੱਦੇ ਸੀਗੇ। ਆਪਾਂ ਕੋਈ ਰੈਲੀ ਨਹੀਂ ਕਰਨੀ ਸੀ, ਇਕੱਠ ਨਹੀਂ ਸੀ ਕਰਨਾ, ਸਿਰਫ ਮੀਟਿੰਗ ਸੀ। ਇਸ ਕਰਕੇ ਪਹਿਲਾਂ ਦਫ਼ਤਰ ਰੱਖੀ ਸੀ ਮੀਟਿੰਗ, ਪਰ ਫਿਰ ਫੈਸਲਾ ਕਰ ਲਿਆ ਵੀ ਯਾਰ ਦਫ਼ਤਰ ਦੇ ਵਿੱਚ ਇਹ ਸੂਤ ਨਹੀਂ ਹੋ, ਆਪਾਂ ਪੈਲਸ ਕਰ ਲਈਏ। ਇਸ ਕਰਕੇ ਤੁਹਾਡਾ ਜਿੰਨੇ ਕਦਮ ਚੱਲ ਕੇ ਆਏ, ਉਹ welcome ਜੀ ਆਇਆਂ ਨੂੰ, ਨੀਵੇਂ ਹੋ ਕੇ ਝੋਲੀ ਅੱਡ ਕੇ ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਟਾਈਮ ਤੋਂ ਟਾਈਮ ਕੱਢ ਕੇ ਆਏ ਹੋ। ਸਿਰਫ ਚੌਦਾਂ ਤਰੀਕ ਤੱਕ ਹੁਣ ਤਕੜੇ ਹੋ ਕੇ ਕੰਮ ਕਰਨਾ, ਕਿਉਂਕਿ ਜਿਹੜੀਆਂ ਚੋਣਾਂ ਇਹ ਛੋਟੀ ਭਾਵੇਂ ਛੋਟੀ ਹੋਵੇ, ਭਾਵੇਂ ਵੱਡੀ ਚੋਣ ਹੋਵੇ, ਚੋਣ ਕਰਾਉਣੀ ਹੁੰਦੀ ਹੈ, ਉਹਨੂੰ ਪੂਰਾ ਸੀਰੀਅਸ ਹੋ ਕੇ ਲੜਨਾ। ਸਮੁੱਚੀ ਜਿਹੜੀ ਪਾਰਟੀ ਹੈ, ਸੀਨੀਅਰ ਲੀਡਰਸ਼ਿਪ ਹੈ, ਤੁਹਾਡਾ ਸਾਥ ਦੇਊਗੀ। ਅਸੀਂ ਤੁਹਾਡੇ ਨਾਲ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ ਜਾ ਕੇ ਮੀਟਿੰਗਾਂ ਤੇ ਬਲਾਕਾਂ ਦੇ ਵਿੱਚ ਵੀ ਮੀਟਿੰਗਾਂ ਕਰਾਂਗੇ। ਇਸ ਕਰਕੇ ਤਕੜੇ ਹੋ ਕੇ ਜਿਹੜੇ ਕੈਂਡੀਡੇਟ ਅੱਜ ਤੁਸੀਂ ਨਾਮਜ਼ਦ ਦੇਣੇ ਆ, ਜਿਹੜੇ ਤੁਸੀਂ ਆਪਣਾ ਸਾਨੂੰ ਐਪਲੀਕੇਸ਼ਨ ਦੇਣੀ ਹੈ ਜਾਂ ਨਾਮ ਲਿਖਾ ਕੇ ਜਾਣਾ, ਉਹ ਨਾਲ ਦੀ ਨਾਲ ਜਾ ਕੇ ਪੇਪਰ ਤਿਆਰ ਕਰਨਾ, ਕਿਉਂਕਿ ਇੱਕ ਤਰੀਕ ਤੋਂ ਚਾਰ ਤਰੀਕ ਤੱਕ ਹੀ ਇਹ ਪੇਪਰ ਭਰੇ ਜਾਣੇ ਤੁਹਾਡੇ ਤੇ ਉਸ ਤੋਂ ਬਾਅਦ ਛੇ ਤਰੀਕ ਤੱਕ ਵਾਪਸੀ ਹੈ। ਇਸ ਕਰਕੇ ਮੈਂ ਜ਼ਿਆਦਾ ਲੰਬਾ ਨਹੀਂ ਕਹਿਣਾ, ਕਿਉਂਕਿ ਟਾਈਮ ਤੁਹਾਨੂੰ ਵੀ ਦੇਣਾ, ਤੁਸੀਂ ਬੈਠਣਾ ਅਤੇ ਬੈਠ ਕੇ ਰਹਿਣਾ ਵੀ ਕਰਨੀ ਹੈ। ਇਸ ਕਰਕੇ ਜ਼ਿਆਦਾ ਇਸੇ ਕਰਕੇ ਬੁਲਾਰਿਆਂ ਦਾ ਵੀ ਟਾਈਮ ਜ਼ਿਆਦਾ ਨਹੀਂ ਰੱਖਿਆ ਸੀ। ਮੈਂ ਤਾਂ ਹੀ ਪਹਿਲਾਂ ਬੋਲਿਆ, ਮੈਂ ਕਿਹਾ ਵੀ welcome ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਇੱਕ ਮੇਰੀ ਬੇਨਤੀ ਹੈ ਸੀਨੀਅਰ ਸਾਰੇ ਸਤਿਕਾਰਯੋਗ ਬੁਲਾਰਿਆਂ ਦੇ ਚਰਨਾਂ 'ਚ ਕਿ ਸੀਮਿਤ ਸ਼ਬਦਾਂ ਦੇ ਵਿੱਚ ਆਪਣੀ ਗੱਲ ਕਰਨ ਦੀ ਖੇਚਲ ਕਰਨੀ, ਕਿਉਂਕਿ ਅੱਜ ਦਾ ਜਿਹੜਾ ਆਪਾਂ ਟਾਈਮ ਆ ਉਹ ਵਰਕਰ ਸਾਹਿਬਾਨਾਂ ਨੂੰ ਦੇਣਾ, ਕਿਉਂਕਿ ਇਹਨਾਂ ਨੇ ਆਪੋ ਆਪਣੇ ਜ਼ੋਨਾਂ ਦੇ, ਜ਼ਿਲ੍ਹਾ ਪ੍ਰੀਸ਼ਦ ਦੇ, ਬਲਾਕ ਸੰਮਤੀ ਦੇ ਪਿੰਡਾਂ ਵਾਲਿਆਂ ਨੇ ਰਾਏ ਕਰਕੇ ਇੱਥੇ ਕੈਂਡੀਡੇਟ ਆਪਦਾ ਜਿਹੜੀ ਰਾਏ ਮੱਤ ਇੱਕ ਕਰਨੀ ਆ। ਇਸ ਕਰਕੇ ਇਹਨਾਂ ਨੂੰ ਟਾਈਮ ਦੇਣਾ ਬਹੁਤ ਜ਼ਰੂਰੀ ਆ। ਸੋ ਬਹੁਤ ਸੀਮਿਤ ਸਮੇਂ ਦੇ ਵਿੱਚ ਆਪਣੀ ਗੱਲ ਕਹਿਣ ਦੀ ਖੇਚਲ ਕਰਨੀ। ਹੁਣ ਮੈਂ ਸਭ ਤੋਂ ਪਹਿਲਾਂ ਸਰਦਾਰ ਜਗਜੀਤ ਸਿੰਘ ਜੀ ਖਾਈ ਜੀ ਨੂੰ ਪਾਰਟੀ ਦੇ ਚੋਣ ਸ਼ਾਮਲ ਕਰਨਗੇ ਸਰਦਾਰ ਸਾਬਕਾ ਮੰਤਰੀ ਸਰਦਾਰ ਦਰਸ਼ਨ ਸਿੰਘ ਜੀ ਬਰਾੜ, ਜ਼ਿਲ੍ਹਾ ਪ੍ਰਧਾਨ ਸਰਦਾਰ ਹਰੀ ਸਿੰਘ ਜੀ ਖਾਈ, ਹਲਕਾ ਇੰਚਾਰਜ ਭੁਪਿੰਦਰ ਸਿੰਘ ਸਾਹੋਕੇ ਤੇ ਐਡਵੋਕੇਟ ਧਰਮਪਾਲ ਸਿੰਘ ਜੀ ਡੀਪੀ ਤੇ ਸਮੁੱਚੀ ਲੀਡਰਸ਼ਿਪ ਤੇ ਉਹਨਾਂ ਨੂੰ ਪਰਮਿੰਦਰ ਸਿੰਘ ਜੀ ਡੈਂਪਲ, ਅਹ ਪਰਮਜੀਤ ਸਿੰਘ ਜੀ ਨੰਗਲ, ਸੇਵਕ ਸਿੰਘ ਜੀ ਸੈਦੋਕੇ ਚੇਅਰਮੈਨ ਸਾਹਿਬ। ਮੇਰੀ ਸਾਰੀ ਸੀਨੀਅਰ ਲੀਡਰਸ਼ਿਪ ਨੂੰ ਬੇਨਤੀ ਆ ਕਿ ਉਹ ਪਾਰਟੀ ਦੇ ਵਿੱਚ, ਪਰਮਪਾਲ ਸਿੰਘ ਜੀ ਭਗਤੂਪੁਰਾ, ਸਾਰੀ ਸੀਨੀਅਰ ਸਤਿਕਾਰਯੋਗ ਨੇ, ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਨਗੇ। ਉਸ ਤੋਂ ਬਾਅਦ ਅਗਲਾ ਪ੍ਰੋਗਰਾਮ।
ਫੋਟੋ ਕਰ ਲਈ, ਮੈਂ ਲਾਈਵ ਚੱਲ ਰਿਹਾ।
ਇੱਕ ਮਿੰਟ, ਇੱਕ ਮਿੰਟ, ਪਿੱਛੇ ਇੱਧਰ ਨੂੰ ਆ ਜਾਓ ਥੋੜਾ ਜਿਹਾ, ਅਸੀਂ ਪਿੱਛੇ ਹੋ ਜਾਂਗੇ। ਪਿੱਛੇ ਆ ਜਾਓ ਬਾਈ।
ਪਿੱਛੇ ਹੋ ਜਾਓ ਸਰ, ਬਾਈ।
ਬਾਈ ਬੜੇ ਖੁੱਲੇ ਹੋ ਜੀ, ਪਿੱਛੇ ਨੂੰ ਹੋ ਜਾਓ ਮਾੜਾ ਜਿਹਾ।
ਪਿੱਛੇ
ਪਿੱਛੇ ਆ ਜਾਓ, ਐ ਨਾ ਕੰਮ ਦੂਜਾ ਸਹੀ ਨਹੀਂ ਹੁੰਦਾ।
ਮਾੜਾ ਪਿੱਛੇ ਆ ਜਾਓ। ਮਾੜਾ ਪਿੱਛੇ।
ਬਾਈ ਪਿੱਛੇ ਕੈਮਰੇ ਵਾਲੇ ਵੀ ਪਿੱਛੇ ਮਾੜੇ ਮਾੜੇ।
ਮੂਹਰੇ ਨਾ ਪਹੁੰਚਾ।
ਜਸਵੀਰ ਬਾਈ ਯਾਰ, ਮਾੜਾ ਸਾਈਡ ਤੇ। ਇੱਕ ਮਿੰਟ ਵੀਰੇ, ਆਈ ਮੜਾ।
ਜਗਜੀਤ ਸਿੰਘ ਜੀ ਖਾਈ, ਅ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਹੈ, ਹਰੀ ਸਿੰਘ ਜੀ ਖਾਈ ਸ਼ਾਮਲ ਕਰਵਾਇਆ ਗਿਆ। ਸਮੁੱਚੀ ਕਾਂਗਰਸ ਲੀਡਰਸ਼ਿਪ ਤੇ ਸਮੁੱਚੀ ਕਾਂਗਰਸ ਲੀਡਰਸ਼ਿਪ ਅੱਜ ਜਿਹੜੀ ਇੱਕ ਮੰਚ ਤੇ ਇਕੱਠੀ ਨਜ਼ਰ ਆ ਰਹੀ ਹੈ।
ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ।
ਸੋ ਕਾਂਗਰਸ ਪਾਰਟੀ ਲਈ ਇੱਕ ਵੱਡਾ ਹੁਲਾਰਾ ਕਹਿ ਸਕਦੇ ਹਾਂ, ਕਾਂਗਰਸ ਪਾਰਟੀ ਨੂੰ ਵੱਡਾ ਬਲ ਮਿਲਿਆ।
ਸਾਡੇ ਪਾਰਟੀ ਦੇ ਨਾਮ ਨਿਯੁਕਤ ਕੀਤੇ ਗਏ ਇਹਨਾਂ ਇਲੈਕਸ਼ਨਾਂ ਦੇ
ਵੱਡਾ ਬਲ ਮਿਲਿਆ, ਕਿਉਂਕਿ ਜਗਜੀਤ ਸਿੰਘ ਖਾਈ ਦੀ ਗੱਲ ਕੀਤੀ ਜਾਵੇ, ਜਗਜੀਤ ਸਿੰਘ ਖਾਈ ਜਿਹੜੇ ਕਿ ਅਹ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਲੜ ਚੁੱਕੇ ਹੈ ਔਰ ਬੜੀ ਧਾਰਮਿਕ ਸ਼ਖਸੀਅਤ ਵੀ ਹੈ, ਰਾਜਨੀਤਿਕ ਤੌਰ ਤੇ ਵੀ ਔਰ ਨਾਲ ਦੀ ਨਾਲ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਵੀ ਉਹਨਾਂ ਨੇ ਚੰਗਾ ਨਾਮਨਾ ਖੱਟਿਆ ਤੇ ਅੱਜ ਕਾਂਗਰਸ ਪਾਰਟੀ ਸ਼ਮੂਲੀਅਤ ਕੀਤੀ ਹੈ।
ਸਰਦਾਰ ਉਹਨਾਂ ਨੂੰ ਮੈਂ ਹੁਣ ਮੈਂ ਸਭ ਤੋਂ ਪਹਿਲਾਂ ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ ਸਰਦਾਰ ਜਗਜੀਤ ਸਿੰਘ ਜੀ ਖਾਈ ਸਾਹਿਬ।
ਆਓ ਵਿਚਾਰ ਸੁਣਦੇ ਹਾਂ ਜਗਜੀਤ ਸਿੰਘ ਖਾਈ ਜੀ ਦੇ।
ਅੱਜ ਦੀ ਇਸ ਪ੍ਰਭਾਵਸ਼ਾਲੀ ਮੀਟਿੰਗ ਦੇ ਵਿੱਚ ਜ਼ਿਲ੍ਹਾ ਮੋਗਾ ਦੀ ਕਾਂਗਰਸ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਸਾਹਿਬ ਮੇਰੇ ਵੱਡੇ ਭਾਈ ਹਰੀ ਸਿੰਘ ਖਾਈ, ਸਾਬਕਾ ਮੰਤਰੀ ਸਰਦਾਰ ਦਰਸ਼ਨ ਸਿੰਘ ਜੀ ਬਰਾੜ, ਭੁਪਿੰਦਰ ਸਿੰਘ ਸਾਹੋਕੇ, ਹਲਕਾ ਇੰਚਾਰਜ ਮੇਰਾ ਛੋਟਾ ਵੀਰ ਹਰਪਿੰਦਰ ਸਿੰਘ ਦੀਨਾ, ਮੇਰੇ ਬਹੁਤ ਹੀ ਅਜ਼ੀਜ਼ ਸਰਦਾਰ ਮਹੇਸ਼ਿੰਦਰ ਸਿੰਘ, ਉਹਨਾਂ ਦੇ ਸੁਪੁੱਤਰ ਮੇਰਾ ਛੋਟਾ ਵੀਰ ਐਡਵੋਕੇਟ ਧਰਮਪਾਲ ਸਿੰਘ, ਸਮੁੱਚੀ ਜਿੰਨੇ ਵੀ ਸਾਡੀ ਲੀਡਰਸ਼ਿਪ ਇਸ ਮੰਚ ਦੇ ਉੱਪਰ ਬਿਰਾਜਮਾਨ ਹੈ, ਮੈਂ ਸਮੁੱਚੇ ਤੌਰ ਤੇ ਸਾਰਿਆਂ ਨੂੰ ਆਪਣੇ ਵੱਲੋਂ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਾਂ ਸਾਡੇ ਕੇ ਸੀ ਟੀ ਸਾਹਿਬ ਨੇ ਦਿੱਤਾ। ਮੈਂ ਅੱਜ ਮੇਰੇ ਨਾਲ ਖੜੇ ਨੇ ਮੇਰੇ ਵੱਡੇ ਭਾਈ ਸਰਦਾਰ ਹਰੀ ਸਿੰਘ ਖਾਈ, ਜਿਨ੍ਹਾਂ ਨੇ ਮੈਨੂੰ ਬਾਂਹ ਫੜ ਕੇ ਇਹ ਗੱਲ ਕਹੀ ਵੀ ਅੱਜ ਮੈਨੂੰ ਆਪਣੇ ਛੋਟੇ ਭਾਈ ਦੇ ਸਾਥ ਦੀ ਲੋੜ ਹੈ ਤੇ ਤੁਸੀਂ ਕਾਂਗਰਸ ਦੇ ਵਿੱਚ ਜੁਆਇਨ ਕਰੋ। ਸੋ ਮੈਂ ਆਪਣੀ ਇਸ ਭਰਾ ਦੀ ਪ੍ਰੇਰਨਾ ਤੇ ਸਮੁੱਚੀ ਸਾਡੀ ਲੀਡਰਸ਼ਿਪ ਜਿਨ੍ਹਾਂ ਨੇ ਅੱਜ ਮੈਨੂੰ ਇਹ ਮਾਣ ਦਿੱਤਾ ਹੈ, ਮੈਂ ਆਪਣੇ ਵੱਲੋਂ, ਆਪਣੇ ਸਮੁੱਚੇ ਪਰਿਵਾਰ ਵੱਲੋਂ ਸਾਰੀ ਹੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਇਹ ਵਿਸ਼ਵਾਸ ਦਿਵਾਉਂਦਾ ਹਾਂ ਕਿ ਬੜੀ ਇਮਾਨਦਾਰੀ ਦੇ ਨਾਲ, ਬੜੀ ਸੁਹਿਰਦਤਾ ਦੇ ਨਾਲ, ਬੜੀ ਮੁਸ਼ੱਕਤ ਦੇ ਨਾਲ ਆਪਣੀ ਸਾਰੀ ਹੀ ਲੀਡਰਸ਼ਿਪ ਦਾ ਮੈਂ ਮਾਣ ਵਧਾਊਂਗਾ। ਔਰ ਮੈਂ ਆਪਣੇ ਕਦਮ ਜਿਹੜੇ ਅੱਜ ਤੁਸੀਂ ਮੇਰੇ ਨਾਲ ਆਪਣੇ ਨਾਲ ਮੇਰੇ ਕਦਮਾਂ ਨੂੰ ਰਲਾਇਆ, ਇਹ ਕਦਮ ਤੁਹਾਡੇ ਨਾਲ ਚੱਲਦਾ ਚੱਲਦਾ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਦਿਨ ਰਾਤ ਤੁਹਾਡੇ ਨਾਲ ਕੰਮ ਕਰਾਂਗਾ। ਮੈਂ ਅੱਜ ਬਹੁਤਾ ਸਮਾਂ ਨਹੀਂ ਲੈਣਾ, ਕਿਉਂਕਿ ਅੱਜ ਸਾਡੀ ਜਿਹੜੀ ਹੈਗੀ ਆ ਤੁਹਾਡੇ ਨਾਲ ਮੇਰੀ, ਮੇਰੇ ਪਰਿਵਾਰ ਦੀ ਸਾਡੀ ਸਾਂਝ ਵਧੀ ਹੈ ਤੇ ਮੈਂ ਤੁਹਾਡਾ ਸਾਰਿਆਂ ਦਾ ਅੱਜ ਸਮੁੱਚੀ ਲੀਡਰਸ਼ਿਪ ਦਾ, ਪੰਜਾਬ ਦੇ ਸਾਡੇ ਮਾਨਯੋਗ ਪ੍ਰਧਾਨ ਸਾਹਿਬ, ਪ੍ਰਧਾਨ ਜੀ ਨੇ, ਹਰੀ ਸਿੰਘ ਖਾਈ ਨੇ ਜਦੋਂ ਇਹ ਗੱਲ ਕਰੀ, ਇਹਨਾਂ ਨੇ ਗੱਲ ਵੀ ਕਹੀ ਕਰਵਾਈ ਪ੍ਰਧਾਨ ਸਾਹਿਬ ਦੇ ਨਾਲ, ਕਿਉਂਕਿ ਅੱਜ ਚੋਣਾਂ ਸਿਰ ਤੇ ਹੋਣ ਕਾਰਨ ਉਹਨਾਂ ਨੇ ਵੀ ਇਹ ਗੱਲ ਕਹੀ ਕਿ ਜ਼ਰੂਰ ਮੇਰਾ ਜਦੋਂ ਵੀ ਟਾਈਮ ਲੱਗਿਆ ਮੈਂ ਤੁਹਾਡੇ ਵਿੱਚ ਆਵਾਂਗਾ। ਪ੍ਰਧਾਨ ਸਾਡੇ ਰਾਜਾ ਵੜਿੰਗ ਜੀ, ਉਹਨਾਂ ਦੇ ਨਾਲ ਜਦੋਂ ਮੇਰੀ ਗੱਲਬਾਤ ਹੋਈ, ਇਹਨਾਂ ਨੇ ਕਰਵਾਈ ਤੇ ਮੈਨੂੰ ਮਾਣ ਮਹਿਸੂਸ ਹੋਇਆ ਕਿ ਉਹਨਾਂ ਨੇ ਬੜਾ ਮਾਣ ਬਖਸ਼ਿਆ। ਇਸ ਕਰਕੇ ਮੈਂ ਸਮੁੱਚੀ ਸਾਡੀ ਜਿਹੜੀ ਕਾਂਗਰਸ ਦੀ ਹਾਈ ਕਮਾਂਡ ਹੈ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਸਾਡੇ ਕੋਆਰਡੀਨੇਟਰ ਸਾਹਿਬ ਬੈਠੇ ਨੇ ਜਿਹੜੇ ਇੱਥੇ ਮੀਟਿੰਗ ਦੇ ਵਿੱਚ ਹਾਜ਼ਰ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਆਪਣੀ ਸਮੁੱਚੇ ਜਿੰਨੇ ਵਰਕਰ ਸਾਹਿਬਾਨ ਬੈਠੇ ਨੇ, ਜੇ ਮੈਂ ਇਹ ਗੱਲ ਕਹਾਂ ਵੀ ਇਕੱਲੇ ਇਕੱਲੇ ਦਾ ਨਾਮ ਪਿਛਲੇ ਤਕਰੀਬਨ ਵੀਹ ਸਾਲਾਂ ਤੋਂ ਮੇਰਾ ਇਸ ਹਲਕੇ ਦੇ ਹਰੇਕ ਪਿੰਡ ਦੇ ਵਿੱਚ ਪਿਆਰ ਹੈ, ਮੁਹੱਬਤ ਹੈ ਤੇ ਜਦੋਂ ਮੈਨੂੰ ਸਮਾਂ ਮਿਲਿਆ ਸੀ ਉਦੋਂ ਤੁਸੀਂ ਰੱਜਵਾਂ ਪਿਆਰ ਦਿੱਤਾ ਸੀ। ਇਸ ਕਰਕੇ ਮੈਂ ਇਕੱਲੇ ਇਕੱਲੇ ਦਾ ਨਾਂ, ਜਿੰਨੇ ਵੀ ਬੈਠੇ ਨੇ ਸਾਹਮਣੇ ਬਹੁਤ ਸ਼ਖਸੀਅਤਾਂ ਬੈਠੀਆਂ ਨੇ, ਮੈਂ ਉਹਨਾਂ ਦੇ ਰੂਬਰੂ ਵੀ ਹੁੰਦਾ, ਸੋ ਮੈਂ ਸਮਾਂ ਜ਼ਿਆਦਾ ਨਹੀਂ ਲੈਣਾ। ਅੱਜ ਮੈਂ ਤੁਹਾਡਾ ਧੰਨਵਾਦ ਕਰਦਾ। ਮੇਰੀਆਂ ਸਤਿਕਾਰਯੋਗ ਭੈਣਾਂ ਬੈਠੀਆਂ ਨੇ, ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਸਤਿਕਾਰਯੋਗ ਭੈਣਾਂ ਜਿਹੜੀਆਂ ਸਮੇਂ-ਸਮੇਂ ਤੇ ਮੇਰੇ ਸਮੇਂ ਦੇ ਨਾਲ ਜਦੋਂ ਮੈਨੂੰ ਲੋੜ ਪੈਂਦੀ ਸੀ ਚੋਣ ਦੇ ਮੁਹਿੰਮ ਦੇ ਵਿੱਚ, ਉੱਥੇ ਵੀ ਉਹਨਾਂ ਨੇ ਬੜਾ ਸਾਥ ਦਿੱਤਾ ਸੀ। ਸੋ ਸਮੁੱਚੇ ਤੌਰ ਤੇ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਹਾਂ ਤੇ ਆਉਣ ਵਾਲਾ ਸਮਾਂ ਸਾਡੇ ਲਈ ਸੁਹਾਵਣਾ ਹੋਵੇ ਤੇ ਮੈਂ ਆਪਣੀ ਲੀਡਰਸ਼ਿਪ ਤੋਂ ਇਹੀ ਆਸ ਕਰਦਾ ਹਾਂ। ਤੁਹਾਡਾ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਜਗਜੀਤ ਸਿੰਘ ਜੀ ਖਾਈ ਸਾਹਿਬ, ਜਿਨ੍ਹਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਹੁਣੇ-ਹੁਣੇ ਜੁਆਇਨ ਕੀਤਾ ਹੈ।
ਬਹੁਤ ਹੀ ਸਤਿਕਾਰਯੋਗ ਮੈਂ ਸਾਡੇ ਅੱਜ ਦੇ ਇਸ ਪ੍ਰੋਗਰਾਮ ਤੇ ਪਹੁੰਚੇ ਸਾਡੇ ਸਾਬਕਾ ਚੇਅਰਮੈਨ ਸਰਦਾਰ ਸੇਵਕ ਸਿੰਘ ਜੀ ਸੈਦੋਕੇ, ਉਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਜੀ ਆਇਆਂ ਕਹਿਣਾ।
ਤੁਹਾਨੂੰ ਦੱਸ ਦਈਏ, ਜੇ ਹਲਕਾ ਨਿਹਾਲ ਸਿੰਘ ਵਾਲਾ ਦੀ ਗੱਲ ਕੀਤੀ ਜਾਵੇ ਤਾਂ ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ ਕਾਂਗਰਸ ਪਾਰਟੀ ਨੂੰ ਵੱਡਾ ਬਲ ਮਿਲਿਆ, ਕਿਉਂਕਿ ਜਗਜੀਤ ਸਿੰਘ ਖਾਈ ਜੀ ਦਾ ਇੱਕ ਆਪਣਾ ਇਲਾਕੇ ਦੇ ਵਿੱਚ ਚੰਗੀ ਰਿਸਪੈਕਟ ਔਰ ਉਹਨਾਂ ਦਾ।
ਪ੍ਰਧਾਨ, ਕਾਰਜਕਾਰੀ ਪ੍ਰਧਾਨ ਜਰਨੈਲ ਸਿੰਘ ਜੀ ਰਾਮਾ, ਉਹਨਾਂ ਨੂੰ ਵੀ ਜੀ ਆਇਆਂ ਕਹਿਣਾ। ਬਹੁਤ ਹੀ ਸਤਿਕਾਰਯੋਗ।
ਇਹਨਾਂ 'ਚ ਉੱਠ ਕੇ ਕਿਸੇ ਨੇ ਐਮਐਲਏ ਬਣਨਾ, ਇਹਨਾਂ 'ਚ ਉੱਠ ਕੇ ਕਿਸੇ ਨੇ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਬਣਨਾ। ਸਾਰਿਆਂ ਨੂੰ ਸਾਰਿਆਂ ਦੇ ਚਰਨੀ ਹੱਥ ਲਾ ਕੇ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੀਟਿੰਗ ਦਾ ਜੋ ਏਜੰਡਾ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ, ਮੇਰੇ ਮਾਣਯੋਗ, ਮੇਰੇ ਸਤਿਕਾਰਯੋਗ ਵੱਡੇ ਭਰਾ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਰਹਿਨੁਮਾਈ ਹੈ, ਜ਼ਿਲ੍ਹਾ ਕਾਂਗਰਸ ਹਰੀ ਖਾਈ ਜੀ ਜ਼ਿਲ੍ਹੇ ਦੇ ਪ੍ਰਧਾਨ, ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦੇ ਆ। ਹਲਕਾ ਨਿਹਾਲ ਸਿੰਘ ਵਾਲੇ ਵਾਸਤੇ ਵੀ ਮਾਣ ਦੀ ਗੱਲ ਹੈ, ਜ਼ਿਲ੍ਹੇ ਦੀ ਨੁਮਾਇੰਦਗੀ ਮਿਲੀ। ਉਸ ਤੋਂ ਬਾਅਦ ਸਾਡੇ ਪੰਜਾਬ ਦੇ ਲੀਡਰ ਸਤਿਕਾਰਯੋਗ ਕਾਂਗਰਸ ਦੇ ਬੱਬਰ ਸ਼ੇਰ ਸਰਦਾਰ ਦਰਸ਼ਨ ਸਿੰਘ ਬਰਾੜ, ਉਸ ਤੋਂ ਬਾਅਦ ਸਰਦਾਰ ਮਹੇਸ਼ਿੰਦਰ ਸਿੰਘ ਜੀ ਨਿਹਾਲ ਸਿੰਘ ਵਾਲਾ, ਉਹਨਾਂ ਦੇ ਬੇਟੇ ਬੈਠੇ ਇੱਥੇ। ਉਸ ਤੋਂ ਬਾਅਦ ਅੰਦਰ ਸਾਡੇ ਪਰਮਜੀਤ ਨੰਗਲ ਜੀ, ਜੈਨ ਸਾਹਿਬ, ਡਾਕਟਰ ਸਾਹਿਬ, ਔਰ ਉਸ ਤੋਂ ਬਾਅਦ ਸੇਵਕ ਸਿੰਘ ਸੈਦੋਕੇ ਬਲਾਕਾਂ ਦੇ ਪ੍ਰਧਾਨ, ਨਿਹਾਲ ਸਿੰਘ ਵਾਲਾ ਦੇ ਕਾਰਜਕਾਰੀ ਪ੍ਰਧਾਨ ਜਰਨੈਲ ਰਾਮਾ ਜੀ, ਔਰ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨ ਵਾਲੇ ਪਰਮਪਾਲ ਤਖਤੂਪੁਰਾ ਸਾਹਿਬ, ਸਾਹੋਕੇ ਸਾਹਿਬ, ਸਾਡੇ ਸਤਿਕਾਰਯੋਗ ਅੰਕਲ ਕਾਲੂ ਰਾਮ ਜੀ, ਜਿੰਨੇ ਵੀ ਚੇਅਰਮੈਨ, ਇਹਨਾਂ ਨੇ ਕਿਹਾ ਟਾਈਮ ਥੋੜਾ ਲੈਣਾ, ਹੁਣ ਮੈਨੂੰ ਜਾਂ ਤਾਂ ਨਾ ਲਏ ਜਾਣਗੇ ਜਾਂ ਗੱਲ ਰੱਖੀ ਜਾਊ। ਸਾਰਿਆਂ ਦੇ ਚਰਨੀ ਹੱਥ ਲਾ ਕੇ ਸਾਡੇ ਕੋਆਰਡੀਨੇਟਰ ਸਰਦਾਰ ਮਨਜੀਤ ਸਿੰਘ ਜੀ ਔਰ ਜਿੰਨੇ ਵੀ ਦਰਜਾ ਬਦਰਜਾ ਤੁਸੀਂ ਇੱਥੇ ਮੇਰੀ ਗੱਲ ਸੁਣ ਰਹੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਇਹ ਜਿਹੜੀ ਮੀਟਿੰਗ ਹੈ, ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ ਰਾਤ ਫੋਨ ਆਇਆ ਵੀ ਡਿੰਪਲ ਤਕੜੇ ਹੋ ਕੇ ਆਪਾਂ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀਆਂ ਲੜਨੀਆਂ। ਮੈਂ ਕਿਹਾ ਜੀ, ਜੋ ਤੁਹਾਡਾ ਕਿਹਾ ਸਿਰ ਮੱਥੇ, ਮੇਰੇ ਵੱਲੋਂ ਕੋਈ ਕੁਤਾਹੀ ਨਹੀਂ ਹੋਏਗੀ। ਜਿਸ ਬੰਦੇ ਨੂੰ ਪਾਰਟੀ ਟਿਕਟ ਦੇਵੇਗੀ, ਜਿਸ ਬੰਦੇ ਕੋਲੇ ਪਾਰਟੀ ਦਾ ਨਿਸ਼ਾਨ ਹੋਵੇਗਾ, ਮੈਂ ਉਹਦੇ ਨਾਲ ਨੰਗੇ ਪੈਰੀ ਵੀ ਖੜਾ। ਅਠਾਨਵੇਂ ਸੱਤ ਵੀਹ ਇੱਕੀ ਸੱਤ ਛਿਹੱਤਰ ਮੇਰਾ ਨੰਬਰ ਹੈ। ਹਮੇਸ਼ਾ ਜਿੱਥੇ ਵੀ ਲੋੜ ਹੋਊਗੀ, ਇਹ ਨਾ ਸੋਚੋ ਕੋਈ ਧੜਾ ਨਹੀਂ। ਸਭ ਤੋਂ ਦੇਖੋ ਆਂਦੇ ਹਲਕੇ ਨਿਹਾਲ ਸਿੰਘ ਵਾਲੇ 'ਚ ਕਿਹੜਾ ਧੜਾ। ਸੋ ਇਹਨਾਂ ਨੂੰ ਬੇਨਤੀ ਹੈ, ਸਾਡੇ ਬੜੇ ਹੀ ਦੋਨੇ ਸਤਿਕਾਰਯੋਗ ਬਲਾਕ ਪ੍ਰਧਾਨ ਖੜੇ ਹੈ, ਮੇਰਾ ਵੀਰ ਜੱਗਾ, ਦੀਨਾ ਸਾਹਿਬ, ਸੋਨੀ ਡਾਕਟਰ ਸਾਹਿਬ, ਚੇਅਰਮੈਨ ਸਾਹਿਬ ਔਰ ਬੀਬੀਆਂ ਜਿਨ੍ਹਾਂ ਦੇ ਸਿਰ ਤੇ ਸਾਡੇ ਘਰ ਚੱਲਦੇ ਆ, ਮਨਜੀਤ ਮਾਣੂਕੇ, ਸਾਰੀਆਂ ਬੀਬੀਆਂ ਮਹਿਲਾ ਕਾਂਗਰਸ ਦੀਆਂ, ਇਹਨਾਂ ਦਾ welcome ਕਰਦਾ। ਔਰ ਅਮਨਦੀਪ ਰਾਮਾ ਜੋ ਕਿ ਇਕਾਈ ਪ੍ਰਧਾਨ ਆ ਰਾਮੇ ਪਿੰਡ ਦਾ, ਉਹਨਾਂ ਦਾ ਵੀ welcome ਕਰਦੇ ਆ। ਆਕਾਸ਼ਦੀਪ ਹੈ। ਸੋ ਮੈਂ ਇੰਨੀ ਕੁ ਤੁਹਾਨੂੰ ਬੇਨਤੀ ਕਰਦਾ, ਮੇਰੀ ਕੋਈ ਧੜੇਬਾਜ਼ੀ ਨਹੀਂ, ਮੇਰਾ ਕੁਛ ਨਹੀਂ, ਹਲਕਾ ਨਿਹਾਲ ਸਿੰਘ ਹੀ ਮੇਰਾ ਧੜਾ ਵਾ। ਨੰਗੇ ਪੈਰੀ ਮੈਂ ਹਾਜ਼ਰ ਹਾਂ ਤੁਹਾਡੇ ਵਾਸਤੇ, ਜਿੱਥੇ ਪਾਰਟੀ ਦਾ ਹੁਕਮ ਲੱਗੂਗਾ, ਜਿੱਥੇ ਜ਼ਿਲ੍ਹਾ ਕਾਂਗਰਸ ਦਾ ਹੁਕਮ ਲੱਗੂਗਾ, ਬਤੌਰ ਐਸਸੀ ਸੈੱਲ ਇੰਚਾਰਜ ਨਿਹਾਲ ਸਿੰਘ ਵਾਲਾ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਟਿਕਟਾਂ ਕਿਹਨੂੰ ਮਿਲਣੀਆਂ, ਕਦੋਂ ਮਿਲਣੀਆਂ ਚ ਟਾਈਮ ਪਿਆ, ਪਰ ਮੈਂ ਜਿੰਨੀ ਜੋਗਾ, ਜਿੰਨੀ ਦੇਰ ਤੁਸੀਂ ਮੈਨੂੰ ਕਹੋਗੇ ਨਹੀਂ ਮੈਨੂੰ ਪਤਾ ਨਹੀਂ ਲੱਗੂਗਾ। ਮੈਂ ਹਮੇਸ਼ਾ ਜਿੱਥੇ ਕਹੋਗੇ, ਮੈਂ ਜਿਹਨੂੰ ਵੀ ਪਾਰਟੀ ਟਿਕਟ ਦੇਊਗੀ ਬਲਾਕ ਸੰਮਤੀ ਦੀ। ਔਰ ਉਸ ਤੋਂ ਬਾਅਦ ਸਾਡੇ ਖਾਈ ਸਾਹਿਬ ਜਿਨ੍ਹਾਂ ਨੇ ਜੁਆਇਨ ਕੀਤਾ ਕਾਂਗਰਸ, ਇਹਨਾਂ ਦਾ welcome ਕਰਦੇ ਆ। ਮੇਰਾ ਵੀਰ ਸੇਵਕ, ਇਹਦਾ ਵੀ ਮੇਰੇ ਨਾਲ ਬੜਾ ਸਾਥ ਹੈ। ਸੋ ਮੈਂ ਟਾਈਮ ਘੱਟ, ਗੱਲਾਂ ਬਹੁਤ ਤੁਹਾਡੇ ਨਾਲ ਕਰਨ ਵਾਲੀਆਂ।
ਤਗੜੇ ਹੋ ਕੇ ਆਪਾਂ ਇਲੈਕਸ਼ਨ ਲੜਨਾ, ਕਿਉਂਕਿ ਕਾਂਗਰਸ ਪਾਰਟੀ ਦਾ ਮੁੱਢ ਬਚਣਾ ਵਾ ਦੋ ਹਜ਼ਾਰ ਸਤਾਈ ਦੀ ਸਰਕਾਰ ਦਾ ਤੇ ਪੰਜਾਬ ਦੀ ਲੀਡਰਸ਼ਿਪ ਦਾ। ਵੱਧ ਘੱਟ ਬੋਲ ਗਿਆ ਹੋਵਾਂ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਮੈਂ ਹਾਜ਼ਰੀ ਲਗਾਉਣਾ ਸਤਿਕਾਰਯੋਗ ਸਾਡੇ ਸਾਬਕਾ ਚੇਅਰਮੈਨ ਸਰਦਾਰ ਨਰਿੰਦਰ ਸਿੰਘ ਜੀ ਧੂਰਕੋਟ, ਉਹਨਾਂ ਦੀ ਮੈਂ ਹਾਜ਼ਰੀ ਲਗਾਉਣਾ। ਜਸਵੀਰ ਸਿੰਘ ਜੀ ਬਰਾੜ, ਸਰਪੰਚ ਸਰਪੰਚ ਜੀ ਸਾਡੇ ਕਾਕਾ ਜੀ ਨੱਥੂ ਵਾਲਾ ਜਦੀਦ ਤੋਂ, ਗੁਰਪ੍ਰੀਤ ਨੰਬਰਦਾਰ ਬਾਰੇਵਾਲਾ, ਇੰਦਰਜੀਤ ਬਾਰੇਵਾਲਾ, ਮਨ ਸਿੰਘ ਤਖਤੂਪੁਰਾ, ਹਰਦੀਪ ਸਿੰਘ ਰਾਮਾ, social media coordinator youth ਆਗੂ ਬਲਰਾਜ ਖਾਨ ਰਾਮਾ, ਲਖਵਿੰਦਰ ਸਿੰਘ ਜੀ ਗੋਪਾ ਐਮਸੀ ਨਿਹਾਲ ਸਿੰਘ ਵਾਲਾ, ਬਲਵੰਤ ਸਿੰਘ ਭੱਟੀ ਜਵਾਹਰ ਸਿੰਘ ਵਾਲਾ, ਸਵਰਨ ਸਿੰਘ ਡੋਗਰ ਸਾਬਕਾ ਐਮਸੀ, ਨਿਸ਼ਾਨ ਸਿੰਘ ਬਾਰੇਵਾਲਾ, ਗੁਰਤੇਜ ਸਿੰਘ ਬਰਾੜ ਬਾਰੇਵਾਲਾ, ਮੇਜਰ ਸਿੰਘ ਜੀ ਦੀਨਾ ਸਾਬਕਾ ਬਲਾਕ ਪ੍ਰਧਾਨ, ਰਣਜੀਤ ਸਿੰਘ ਦੀਨਾ ਇਕਾਈ ਪ੍ਰਧਾਨ, ਐਡਵੋਕੇਟ ਦਲਜੀਤ ਸਿੰਘ ਧੂਰਕੋਟ, ਰੁਪਿੰਦਰ ਸਿੰਘ ਰਵੀ ਮਦਨੀ ਖੁਰਦ, ਅਵਤਾਰ ਸਿੰਘ ਜੀ ਤਾਰੀ ਮਾਛੀਕੇ, ਅਮਰਤ ਸਿੰਘ ਜੀ ਦੀਨਾ ਸਾਹਿਬ, ਨੰਬਰਦਾਰ ਜੱਸੀ ਜਸਪ੍ਰੀਤ ਸਿੰਘ ਜੀ ਦੀਨਾ ਸਾਹਿਬ, ਸਰਦਾਰ ਜਗਸੀਰ ਸਿੰਘ ਜੀ ਦੀਨਾ, ਸਰਦਾਰ ਜੀਤਪਾਲ ਸਿੰਘ ਜੀ, ਇੰਦਰਜੀਤ ਸਿੰਘ ਜੀ, ਹਰਨੇਕ ਸਿੰਘ ਜੀ ਭਾਗੀ ਕੇ, ਲਖਵੀਰ ਸਿੰਘ ਘੋਲੀਆ, ਇੰਦਰਜੀਤ ਸਿੰਘ ਜੀ ਘੋਲੀਆ, ਸੇਵ ਸਿੰਘ ਜੀ ਦਦਾਰੇ ਵਾਲਾ ਤੇ ਉਹਨਾਂ ਦੇ ਨਾਲ ਉਹਨਾਂ ਦੀ ਸਮੁੱਚੀ ਟੀਮ ਆਈ ਹੈ। ਕੈਪਟਨ ਸਰਜੀਤ ਸਿੰਘ ਜੀ ਮਾਨੂਕੇ, ਸੱਜਣ ਸਿੰਘ ਜੀ ਫੌਜੀ ਮਾਨੂਕੇ, ਸੁੱਖੀ ਨਿਹਾਲ ਨਿਹਾਲ ਸਿੰਘ ਵਾਲਾ ਜਿਹੜੇ ਪ੍ਰਧਾਨ ਨੇ ਸਾਡੇ ਯੂਨੀਅਨ ਦੇ, ਬਗਾ ਸਿੰਘ ਜੀ ਪੰਜ ਕੋਟੇ, ਸੁਨੀ ਸਿੰਘ ਜੀ, ਭੁਪਿੰਦਰ ਸਿੰਘ ਜੀ ਕੋਕਰੀ ਹੇਰਾ, ਗੁਰਦੀਪ ਸਿੰਘ ਜੀ ਕੋਕਰੀ ਹੇਰਾ, ਦਲਜੀਤ ਸਿੰਘ ਜੀ ਕੋਕਰੀ, ਬੂਟਾ ਸਿੰਘ ਜੀ ਕੋਕਰੀ। ਮੈਂ ਇਹਨਾਂ ਸਾਰਿਆਂ ਦੀ ਹਾਜ਼ਰੀ ਲਵਾਉਂਦਾ ਹੋਇਆ ਸਾਬਕਾ ਚੇਅਰਮੈਨ ਸਰਦਾਰ ਸਤਪਾਲ ਸਿੰਘ ਜੀ ਤਖਤੂਪੁਰਾ ਸਾਹਿਬ, ਉਹ ਆ ਕੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਸੋ ਮੇਰੀ ਬੇਨਤੀ ਹੈ, ਮੈਂ ਜਿਹੜਾ ਸ਼ਬਦ ਮੈਂ ਕਹਿਣਾ, ਕੋਈ ਵੀ ਸੱਜਣ ਸਤਿਕਾਰਯੋਗ ਇਸ ਗੱਲ ਦਾ ਗੁੱਸਾ ਨਾ ਕਰੇ। ਮੈਨੂੰ ਜੋ ਵੀ ਹੁਕਮ ਆ, ਮੈਂ ਉਹਦੇ ਮੁਤਾਬਕ ਹੀ ਬੇਨਤੀ ਕਰਦਾ ਕਿ ਸੀਮਤ ਸ਼ਬਦਾਂ ਦੇ ਵਿੱਚ ਹੀ ਸਾਰੇ ਸਤਿਕਾਰਯੋਗ, ਮੈਂ ਇੱਕ ਬੁਲਾਰੇ ਦਾ ਨਾਮ, ਸਾਰੇ ਬੁਲਾਰਿਆਂ ਦੇ ਸਤਿਕਾਰਯੋਗ ਚਰਨਾਂ ਵਿੱਚ ਬੇਨਤੀ ਕਰਦਾ ਕਿ ਸੀਮਤ ਸ਼ਬਦਾਂ ਦੇ ਵਿੱਚ ਆਪਣੀ ਗੱਲ ਕਹਿਣ ਦੀ ਖੇਚਲ ਕਰਿਓ, ਕਿਉਂਕਿ ਉਸ ਤੋਂ ਬਾਅਦ ਵਰਕਰਾਂ ਨੇ ਆਪਣੇ ਪਿੰਡਾਂ ਦੇ ਜਿਹੜੇ ਬਲਾਕ ਸੰਮਤੀ ਦੇ ਜ਼ੋਨਾਂ ਦੇ ਮੁਤਾਬਕ ਆਪਣੀਆਂ ਜਿਹੜੀਆਂ ਰਹਿਮਤ ਕਰਨੀ ਆ। ਸਰਦਾਰ ਪਰਮਪਾਲ ਸਿੰਘ ਜੀ ਤਖਤੂਪੁਰਾ ਸਾਹਿਬ।
ਹਲਕਾ ਨਿਹਾਲ ਸਿੰਘ ਵਾਲਾ ਦੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਸੰਬੰਧ ਵਿੱਚ ਰੱਖੀ ਮੀਟਿੰਗ 'ਚ ਪਹੁੰਚੇ ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬਾਨ, ਚੇਅਰਮੈਨ ਸਾਹਿਬਾਨ, ਮੈਂਬਰ ਸਾਹਿਬਾਨ ਅਤੇ ਮੰਚ ਤੇ ਬਿਰਾਜਮਾਨ ਹਲਕਾ ਨਿਹਾਲ ਸਿੰਘ ਵਾਲਾ ਦੀ ਕਰੀਬ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਨਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਬੜੇ ਸੰਖੇਪ ਨਾਲ ਦੱਸਿਆ ਵੀ ਜੋ ਅੱਜ ਦੀ ਮੀਟਿੰਗ ਹੈ, ਚੋਣਾਂ ਦੇ ਸੰਬੰਧ ਵਿੱਚ ਹੈ। ਸੋ ਮੇਰੇ ਕਈ ਵੀ ਪਿੱਛੇ ਜਦੋਂ ਸਰਪੰਚੀ ਦੀਆਂ ਚੋਣਾਂ ਹੋਈਆਂ, ਕੁਛ ਵੀ ਨਹੀਂ ਜਿੱਤ ਪਾਏ।
ਕੁਛ ਨੂੰ ਕੁਛ ਨੂੰ ਕਹਿ ਲਓ ਵੀ ਸਹਿਮਤੀ ਨਹੀਂ ਬਣੀ। ਹੁਣ ਇਹ ਮੌਕਾ ਆਪਣੇ ਕੋਲੇ। ਜੋ ਦੋ ਹਜ਼ਾਰ ਬਾਈ ਦੀ ਚੋਣ ਹੋਈ ਹੈ, ਉਸ ਤੋਂ ਬਾਅਦ ਜੋ ਸਰਕਾਰ ਨੇ ਆਪਾਂ ਨੂੰ ਝੂਠੇ ਲਾਰੇ ਲਾ ਕੇ ਅੱਜ ਕਹਿ ਲਓ ਵੀ ਜਮਾਂ ਜ਼ਮੀਨ ਤੇ ਲਿਆਂਦਾ ਪੰਜਾਬ ਨੂੰ, ਚਾਰ ਲੱਖ ਕਰੋੜ ਦਾ ਕਰਜ਼ਾ ਹੈਗਾ। ਸੋ ਵੀਰੋ, ਹੁਣ ਮੌਕਾ ਦਾ ਸਾਹਮਣੇ ਆਓ, ਇਹ ਨਾ ਇਹ ਨਾ ਸੋਚਿਓ ਵੀ ਸਰਕਾਰ ਹੈ ਨਹੀਂ, ਆਪਾਂ ਲੜਨਾ ਨਹੀਂ ਗਾ। ਤੁਸੀਂ ਜਿੰਨੀ ਮਜ਼ਬੂਤੀ ਨਾਲ ਆਓਗੇ, ਓਨੇ ਅੱਗੇ ਜਾਓਗੇ। ਕਾਂਗਰਸ ਪਾਰਟੀ ਤੁਹਾਡੇ ਨਾਲ ਹੈ। ਜਿਵੇਂ ਕਿ ਮੇਰੇ ਵੀਰ ਡਿੰਪਲ ਨੇ ਦੱਸਿਆ, ਨਾਲ ਪ੍ਰਧਾਨ ਜੀ ਦਾ ਫੋਨ ਆਇਆ ਸੀਗਾ, ਮੈਨੂੰ ਵੀ ਆਇਆ ਸੀਗਾ ਵੀ ਤਕੜੇ ਹੋ ਕੇ ਬੰਦੇ ਕਾਇਮ ਕਰੋ। ਅਸੀਂ ਸਾਰੇ ਤੁਹਾਡੇ ਨਾਲ ਹੈ। ਜਦੋਂ ਚੌਵੀ ਘੰਟੇ ਜਿੱਥੇ ਕਹੋਗੇ ਤੁਹਾਡੇ ਲਈ ਹਾਜ਼ਰ ਆ। ਕੋਈ ਪੈਸੇ ਟਕੇ ਦੀ ਲੋੜ ਆ, ਖੜੇ ਆ, ਕਿਉਂਕਿ ਜਦੋਂ ਐਮਐਲਏ ਦੀ ਚੋਣ ਆਉਂਦੀ ਹੈ, ਤੁਸੀਂ ਸਾਰੇ ਆਪਦੇ ਕੋਲੋਂ ਜਿੰਨੇ ਜੋਗੇ ਹੈਗੇ ਉਹ ਇਕੱਠੇ ਕਰਕੇ ਉਮੀਦਵਾਰ ਦੀ ਮਦਦ ਕਰਦੇ ਹੋ। ਸੋ ਜਿੰਨੇ ਜੋਗੇ ਹੈਗੇ ਆ, ਤੁਹਾਡੇ ਲਈ ਹਾਜ਼ਰ ਆ। ਜਦੋਂ ਯਾਦ ਕਰੋਗੇ, ਜਿਹੜੇ ਪਿੰਡ ਕਹੋਗੇ ਉੱਥੇ ਪੁੱਜਾਂਗੇ। ਔਰ ਜਿਵੇਂ ਪਾਰਟੀ ਦਾ ਹੁਕਮ ਹੈ, ਜਿਵੇਂ ਜਿਵੇਂ ਚਾਵਲ ਦੀ ਲਿਸਟ ਬਣਦੀ ਹੈ, ਜੇ ਕੋਈ ਚਾਹੁੰਦਾ ਹੈਗਾ ਕੰਟੈਸਟ ਕਰਨਾ, ਸਾਡੇ ਨਾਲ ਸੰਪਰਕ ਕਰੋ। ਇਹ ਨਹੀਂ ਹੋਊਗਾ ਵੀ ਕਿਸੇ ਨੂੰ ਬੰਦੇ ਇੱਕ ਨੂੰ ਟਿਕਟ ਮਿਲਣੀ ਹੈ, ਪਰ ਸਭ ਨੂੰ ਸਭ ਦੀ ਹਰ ਇੱਕ ਥਾਂ ਤੇ ਐਡਜਸਟਮੈਂਟ ਹੋਊਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਮੈਂ ਹਾਜ਼ਰੀ ਲਵਾਉਣਾ ਸਰਦਾਰ ਦਰਸ਼ਨ ਸਿੰਘ ਜੀ ਰਾਮੂ ਵਾਲਾ ਨਵਾਂ, ਬਹੁਤ ਹੀ ਸਤਿਕਾਰਯੋਗ ਡਾਕਟਰ ਦਵਿੰਦਰ ਸਿੰਘ ਜੀ ਗਿੱਲ, ਉਹਨਾਂ ਦੀ ਵੀ ਮੈਂ ਹਾਜ਼ਰੀ ਲਵਾਉਣਾ। ਅੰਗਰੇਜ਼ ਸਿੰਘ ਜੀ ਸਰਪੰਚ ਰਾਮੂ ਵਾਲਾ, ਬਲਵਿੰਦਰ ਸਿੰਘ ਜੀ ਰਾਮੂ ਵਾਲਾ ਨਵਾਂ, ਮਲਕੀਤ ਸਿੰਘ ਜੀ ਰਾਮੂ ਵਾਲਾ, ਗੁਰਮੇਲ ਸਿੰਘ ਜੀ ਮਾਣੂਕੇ, ਨੰਬਰਦਾਰ ਅਜਮੇਰ ਸਿੰਘ ਜੀ ਖਾਈ, ਸਰਪੰਚ ਜਗਸੀਰ ਸਿੰਘ ਜੀ ਮੀਣੀਆਂ, ਸਰਪੰਚ ਸਰਦਾਰ ਗੁਰਸੇਵਕ ਸਿੰਘ ਜੀ ਮੀਣੀਆਂ, ਸੁਖਜਿੰਦਰ ਸਿੰਘ ਫੌਜੀ ਬਲਾਕ ਪ੍ਰਧਾਨ ਕਿਸਾਨ ਸੈੱਲ ਅਜੀਤਵਾਲ, ਬਲਵਿੰਦਰ ਸਿੰਘ ਜੀ ਚੂੜਚੱਕ, ਬਲਵੰਤ ਸਿੰਘ ਜੀ ਚੂੜਚੱਕ, ਮੁਖਤਿਆਰ ਸਿੰਘ ਜੀ ਮਾਣੂਕੇ, ਕਾਮਰੇਡ ਸ਼ਿੰਗਾਰਾ ਸਿੰਘ ਜੀ ਮਾਣੂਕੇ, ਜਗਰਾਜ ਸਿੰਘ ਜੀ ਮੀਣੀਆਂ, ਕਰਮਜੀਤ ਸਿੰਘ ਜੀ ਸਾਬਕਾ ਬਲਾਕ ਸੰਮਤੀ ਮੈਂਬਰ, ਕਰਮਜੀਤ ਖਾਨ, ਬੇਅੰਤ ਸਿੰਘ ਜੀ ਮੀਣੀਆਂ, ਜਗਰੂਪ ਸਿੰਘ ਜੀ ਐਕਸ ਬਲਾਕ ਸੰਮਤੀ ਮੈਂਬਰ, ਰਣਜੀਤ ਸਿੰਘ ਜੀ ਸੁਸਾਇਟੀ ਪ੍ਰਧਾਨ, ਲਖਵੀਰ ਸਿੰਘ ਜੀ ਲੱਖੀ ਗਾਜੀਆਣਾ, ਬੂਟਾ ਸਿੰਘ ਚੌਧਰੀ ਬੱਧਨੀ, ਗੁਰਪ੍ਰੀਤ ਸਿੰਘ ਜੀ ਗੋਪੀ ਇਕਾਈ ਪ੍ਰਧਾਨ, ਸ਼ਹਿਰੀ ਪ੍ਰਧਾਨ ਬੱਧਨੀ ਕਲਾਂ, ਅਮਨਦੀਪ ਸਿੰਘ ਬਾਟੀ ਵਾਈਸ ਪ੍ਰਧਾਨ, ਯਾਦਵਿੰਦਰ ਸਿੰਘ ਜੀ ਜਾਦੀ ਬੱਧਨੀ ਬੱਧਨੀ ਕਲਾਂ, ਸੇਵਕ ਸਿੰਘ ਜੀ ਰਾਮਾ, ਸਿਕੰਦਰ ਸਿੰਘ ਜੀ ਰਾਮਾ, ਕਲਿਆਣ ਸਿੰਘ ਜੀ ਧਾਲੀਵਾਲ ਬੱਧਨੀ ਕਲਾਂ, ਚੌਧਰੀ ਸਤਨਾਮ ਸਿੰਘ ਜੀ, ਗੁਰਨਾਮ ਸਿੰਘ ਜੀ ਐਮਸੀ ਸਾਹਿਬ ਸਾਡੇ, ਸੋਹਣ ਸਿੰਘ ਜੀ ਪੰਚ ਗਾਜੀਆਣਾ, ਜੱਗਾ ਸਿੰਘ ਜੀ ਪੰਚ ਗਾਜੀਆਣਾ, ਰਾਜਦੀਪ ਸਿੰਘ ਜੀ ਗਾਜੀਆਣਾ, ਲਵਪ੍ਰੀਤ ਸਿੰਘ ਜੀ ਗਾਜੀਆਣਾ, ਸਾਹਿਬਜੀਤ ਸਿੰਘ, ਗੁਰਮੇਲ ਸਿੰਘ ਜੀ, ਰਣਵੀਰ ਸਿੰਘ ਜੀ ਗਾਜੀਆਣਾ, ਗੁਰਚਰਨ ਸਿੰਘ ਜੀ, ਹਰਵਿੰਦਰ ਸਿੰਘ ਜੀ ਇੰਦਰੀ ਸਾਡੇ ਇੰਦਰੀ ਬਰਾੜ ਪੱਤੋ ਸਾਡੇ ਮੀਤ ਪ੍ਰਧਾਨ ਨੇ ਬਲਾਕ ਨਿਹਾਲ ਸਿੰਘ ਵਾਲਾ ਨੇ, ਸਰਪੰਚ ਅਮਰਜੀਤ ਸਿੰਘ ਜੀ ਪੱਤੋ, ਹੀਰਾ ਸਿੰਘ, ਇਹਨਾਂ ਸਾਰਿਆਂ ਦੀ ਮੈਂ ਹਾਜ਼ਰੀ ਲਵਾਉਂਦਾ ਹੋਇਆ ਸਿਨੇਮਾ ਬੇਨਤੀ ਕਰਦਾ ਬਹੁਤ ਹੀ ਸਤਿਕਾਰਯੋਗ ਸਾਬਕਾ ਚੇਅਰਮੈਨ ਸਰਦਾਰ ਸੇਵਕ ਸਿੰਘ ਜੀ।